ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ। ਸਵਾਗਤ ਹੈ ਤੁਹਾਡਾ ਅੱਜ ਦੇ vlog 'ਚ। ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਮੌਸਮ ਠੰਡਾ ਸੀਗਾ ਕਿਉਂਕਿ ਰਾਤ ਹੋਈ ਸੀ ਬਾਰਿਸ਼ ਥੋੜ੍ਹੀ ਜਿਹੀ, ਤੇ ਅਸੀਂ ਜਾਣਾ ਸੀਗਾ ਸ਼ਹਿਰ ਕੰਮ। ਪ੍ਰਿੰਸ ਨਾਲ ਹੈ, ਵਿੱਕੀ ਭਾਜੀ, ਮੈਂ, ਪ੍ਰਿੰਸ, ਆਪਾਂ ਜਾ ਰਹੇ ਹਾਂ, ਇੱਕ ਕੰਮ ਜ਼ਰੂਰੀ ਸੀਗਾ। ਆਓ ਜੀ, ਚੱਲਦੇ ਹਾਂ। ਜਿਹੜੇ ਕੰਮ ਆਪਾਂ ਗਏ ਹੋਏ ਸੀਗੇ, ਉਹ ਕੰਮ ਤਾਂ ਨਹੀਂ ਹੋਇਆ, ਤੇ ਇਸ ਲਈ ਆਪਾਂ ਸੋਚਿਆ ਕਿ ਚਲੋ ਆਏ ਤਾਂ ਹੋਏ ਆ ਸ਼ਹਿਰ, ਮੌਸਮ ਠੰਡਾ ਆ ਤੇ ਚੱਲਦੇ ਆ ਮੇਲੇ। ਲਓ ਜੀ, ਆਪਾਂ ਪਹੁੰਚ ਗਏ ਮੇਲੇ ਵਿੱਚ। ਦੁਕਾਨਾਂ ਲੱਗੀਆਂ ਹੋਈਆਂ, ਪਰ ਬਹੁਤ ਘੱਟ ਦੁਕਾਨਾਂ ਨੇ। ਜਿਸ ਦਿਨ ਤੀਸਰਾ ਦਿਨ ਹੁੰਦਾ ਮੇਲੇ ਦਾ, ਯਾਨੀ ਕਿ 17, 18, 19 ਤਰੀਕ ਨੂੰ ਹੁੰਦਾ mela. ਇਸ ਦੁਕਾਨਾਂ ਘੱਟੋ ਘੱਟ 21-22 ਦਿਨ ਦੁਕਾਨਾਂ ਲੱਗਦੀਆਂ। 17 ਤਰੀਕ ਤੋਂ ਲੱਗ ਕੇ ਤੇ 19 ਤਰੀਕ ਤੱਕ ਦੁਕਾਨਾਂ ਜ਼ਿਆਦਾ ਹੁੰਦੀਆਂ। 20 ਤਰੀਕ ਨੂੰ ਦੁਕਾਨਾਂ ਬਹੁਤ ਘੱਟ ਜਾਂਦੀਆਂ, ਬਹੁਤ ਜ਼ਿਆਦਾ। ਹੁਣ ਵੈਸੇ ਜ਼ਿਆਦਾਤਰ ਭਾਂਡਿਆਂ ਦੀਆਂ, ਕੱਪਾਂ ਦੀਆਂ, ਪਲੇਟਾਂ ਦੀਆਂ, ਇਹਨਾਂ ਦੀਆਂ ਦੁਕਾਨਾਂ ਜ਼ਿਆਦਾ ਰਹਿਣਗੀਆਂ, ਬਾਕੀ ਸਭ ਚੱਕੀਆਂ ਜਾਣੀਆਂ। ਤੇ ਲਓ ਜੀ, ਆਹ ਦੁਕਾਨਾਂ ਲੱਗੀਆਂ ਹੋਈਆਂ। ਟੈਡੀ ਬੀਅਰ ਪਏ ਆ, ਟੈਡੀ ਬੀਅਰ ਪਏ ਆ, ਕੱਛੂ ਕੰਮੇ, ਪਤਾ ਨਹੀਂ ਬਹੁਤ ਕੁਛ ਸੀਗਾ ਬਣਿਆ ਹੋਇਆ ਟੈਡੀ ਬੀਅਰ 'ਚ। ਕੁਝ ਦੁਕਾਨਾਂ ਖੁੱਲ੍ਹੀਆਂ ਸੀਆਂ ਤੇ ਕੁਝ ਬੰਦ ਸੀਆਂ। ਦੇਖੋ, ਟਰੇਆਂ ਮਿਲਦੀਆਂ, ਕੱਪ, ਡਿਨਰ ਸੈੱਟ ਵਗੈਰਾ ਸਾਰਾ ਕੁਛ ਹੀ ਸੀਗਾ ਇੱਥੇ। ਆਪਾਂ ਵੀ ਕੁਝ ਸਮਾਨ ਲੈਣਾ ਸੀ, ਚਲੋ ਅਸੀਂ ਕਿਹਾ ਚੱਲ ਆਏ ਤਾਂ ਹੋਏ ਆ ਸ਼ਹਿਰ ਤੇ ਨਾਲੇ ਸਮਾਨ ਲੈ ਜਾਂਦੇ ਆ, ਫਿਰ ਪਤਾ ਨਹੀਂ ਟਾਈਮ ਲੱਗਣਾ ਕਿ ਨਹੀਂ ਲੱਗਣਾ। ਲਓ ਜੀ, ਇੱਥੇ 20 ਰੁਪਏ, 30 ਰੁਪਏ ਸੇਲ ਹੈ ਅੱਗੇ। ਲੇਡੀਜ਼ ਸਮਾਨ ਕੁਛ ਵੀ ਲੈ ਸਕਦੇ ਹੋ। ਆ ਗਲੇ 'ਚ ਪਾਉਣ ਵਾਸਤੇ ਸੈੱਟ ਵਗੈਰਾ ਸੀਗੇ, ਪਰ ਪਤਾ ਨਹੀਂ ਕੀ ਪ੍ਰਾਈਸ ਸੀਗਾ। ਆਹ ਦੇਖੋ, ਬੈਲਟਾਂ ਵਗੈਰਾ, ਅੱਗੇ ਕੱਪ, ਪਲੇਟਾਂ, ਟਰੇਆਂ ਵਗੈਰਾ ਆ ਗਈਆਂ। ਜ਼ਿਆਦਾਤਰ ਇਹੀ ਸਮਾਨ ਮਿਲਦਾ, ਕੱਪ, ਪਲੇਟਾਂ, ਟਰੇਆਂ, ਇਹ ਸਮਾਨ ਮਿਲਦਾ। ਸਟੀਲ ਦੇ ਬਰਤਨ ਸੀਗੇ। ਆਹ ਦੁਕਾਨ ਸੀ, ਇੱਥੇ 100 ਰੁਪਏ ਦੀ ਹਰ ਇੱਕ ਚੀਜ਼, ਜੋ ਮਰਜ਼ੀ ਲੈ ਲਓ, 100 ਰੁਪਏ ਦੀ ਇੱਕ ਚੀਜ਼ ਮਿਲਦੀ ਸੀ, ਜਿਹੜੀ ਮਰਜ਼ੀ ਚੱਕ ਲਓ।
ਦੇਖੋ ਜੀ, ਆਹ ਪਲਾਸਟਿਕ ਦੇ ਸੀਗੇ ਭਾਂਡੇ, ਸਟੀਲ ਦੇ, ਪਲਾਸਟਿਕ ਦੇ, ਹਰ ਇੱਕ ਚੀਜ਼ ਇੱਥੋਂ ਮਿਲਦੀ ਸੀ। ਆਹ ਪੀੜ੍ਹੀਆਂ ਵੀ ਸੀਗੀਆਂ। ਲਿਖਿਆ ਹੋਇਆ ਇੱਕ ਆਈਟਮ 100 ਰੁਪਏ ਸੇਲ। ਤੁਸੀਂ ਵੇਖੋ ਦੁਕਾਨਾਂ, ਨਾਲ ਨਾਲ ਮੈਂ ਵੀ ਘੁੰਮ ਰਹੀ ਹਾਂ ਤੇ ਤੁਸੀਂ ਵੀ ਵੇਖੋ ਦੁਕਾਨਾਂ। ਤੇ ਤੁਹਾਨੂੰ ਬਾਅਦ ਚ ਦੱਸਾਂਗੇ ਆਪਾਂ ਕੀ ਕੁਝ ਲਿਆਂਦਾ। ਫਰਾਈ ਪੈਨ ਵੇਖ ਰਹੀ ਸੀ, ਮੈਨੂੰ ਥੋੜਾ ਹਲਕਾ ਲੱਗਾ, ਮੈਂ ਰਹਿਣ ਦਿੱਤਾ। ਡੀਪ ਫਰਾਈ ਕਰਨ ਵਾਸਤੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਅੱਗੇ ਵੀ ਕਾਫੀ ਦੁਕਾਨਾਂ ਨੇ। ਚਲੋ ਤੁਸੀਂ ਵੇਖੋ ਦੁਕਾਨਾਂ ਵਗੈਰਾ, ਤੇ ਤੁਹਾਨੂੰ ਲਾਸਟ ਦਿਖਾਵਾਂਗੇ ਅਸੀਂ ਕੀ ਕੁਝ ਖਰੀਦ ਕੇ ਲਿਆਂਦਾ ਮੇਲੇ ਚੋਂ।
ਇੱਥੇ ਹੱਥ ਦੇ ਬਣੇ ਹੋਏ ਚੀਜ਼ਾਂ ਮਿਲਦੀਆਂ ਸੀਗੀਆਂ, ਸਾਰਾ ਕੁਛ ਹੱਥ ਦਾ ਬਣਿਆ ਹੋਇਆ। ਕੋਈ ਵੀ ਚੀਜ਼ 300 ਤੋਂ 400 ਤੋਂ ਘੱਟ ਨਹੀਂ ਸੀਗੀ। ਭਾਜੀ ਕਹਿ ਰਹੇ ਸੀ, ਭਾਬੀ ਵੇਲਣੇ ਲੈ ਲਾ ਵੀ ਰੋਟੀ ਵੇਲਣ ਵਾਸਤੇ। ਉਸ ਤਾਂ ਤੁਸੀਂ ਦੇਖੋ ਅੱਗੇ।
ਲਓ ਜੀ, ਆਪਾਂ ਸਮਾਨ ਲੈ ਲਿਆ ਤਾਂ ਹੁਣ ਆਪਾਂ ਚੱਲ ਪਏ ਹਾਂ ਘਰ ਨੂੰ ਤੇ ਰਸਤੇ 'ਚ ਖਾਵਾਂਗੇ ਆਪਾਂ ਗੋਲਗੱਪੇ। ਅੱਗੇ ਆ ਸਾਰਾ ਜਿੰਨੀ ਜਗ੍ਹਾ ਸੀਗੀ ਨਾ, ਸਾਰੀ ਐਨ ਮੇਲੇ ਨਾਲ, ਸਮਾਨ ਨਾਲ, ਦੁਕਾਨਾਂ ਨਾਲ ਫੁੱਲ ਭਰੀ ਹੁੰਦੀ ਆ। ਕਾਫੀ ਸਾਰੀਆਂ ਦੁਕਾਨਾਂ ਚੱਕ ਹੋ ਗਈਆਂ। ਆ ਦੇਖੋ, ਸਾਰੀ ਜਗ੍ਹਾ ਖਾਲੀ ਹੋ ਗਈ ਇੱਥੋਂ। ਕੋਈ ਕੋਈ ਦੁਕਾਨ ਹੈ, ਜ਼ਿਆਦਾ ਦੁਕਾਨਾਂ ਚੱਕੀਆਂ ਗਈਆਂ। ਆ ਇੱਥੇ ਕੁ ਦੁਕਾਨਾਂ ਬਸ ਦੋ ਚਾਰ ਜਾਂ ਇੱਕ ਦੋ ਅੱਗੇ ਹੋਰ ਹੋਣਗੀਆਂ, ਬਾਕੀ ਸਭ ਚੱਕੀਆਂ ਗਈਆਂ ਦੁਕਾਨਾਂ। ਤੇ ਤੁਹਾਨੂੰ ਦਿਖਾਵਾਂਗੇ ਵੀ। ਉਹ ਦੇਖੋ ਜੀ, ਆ ਗਿਆ ਅੰਦਰ ਜਿੱਥੇ ਲੱਗਦਾ mela. ਉਹ ਵੇਖੋ, ਧੰਨ ਬਾਬਾ ਬੂਟਾ ਭਗਤ ਜੀ।
ਲਓ ਜੀ, ਹੁਣ ਆਪਾਂ ਚੱਲ ਪਏ ਆ, ਜਾ ਕੇ ਖਾਵਾਂਗੇ ਗੋਲ ਗੱਫੇ ਤੇ ਪਾਣੀ ਪੂਰੀ। ਕੁਛ ਵੀ ਕਿਸੇ ਨੇ ਖਾਣਾ, ਉਹ ਖਾਵਾਂਗੇ ਆਪਾਂ। ਇੱਥੇ ਸਾਨੂੰ ਮੁੜਨਾ ਪਿਆ ਕਿਉਂਕਿ ਜਿਹਦੇ ਕੋਲ ਆਪਾਂ ਗੋਲ ਗੱਪੇ ਖਾਂਦੇ ਆ ਨਾ, ਉਹ ਵਾਲੇ ਭਾਜੀ ਮੇਲੇ ਵਿੱਚ ਦੁਕਾਨ ਲਗਾਉਂਦੇ। ਜਿਸ ਦਿਨ mela ਹੁੰਦਾ, 5 ਤੋਂ 7 ਦਿਨ ਉੱਥੇ ਦੁਕਾਨ ਲਗਾਉਂਦੇ ਆ ਆਪਣੀ ਰੇਹੜੀ। ਤੇ ਲਓ ਜੀ, ਫਿਰ ਆਪਾਂ ਚੱਲਦੇ ਹਾਂ ਵਾਪਸ। ਮੈਂ ਤੁਰ ਕੇ ਚਲੀ ਗਈ ਸੀ, ਭਾਜੀ ਹੁਣੀ ਸਕੂਟਰ ਤੇ। ਫਿਰ ਮੈਂ ਭਾਜੀ ਨੂੰ ਪੁੱਛਿਆ ਅੱਗੇ ਜਾ ਕੇ, ਰੁਕ ਗਏ ਭਾਜੀ। ਭਾਜੀ ਹੁਣੀ ਆ ਗਏ, ਕਹਿੰਦੇ ਚਲੋ ਤੁਸੀਂ ਉੱਥੇ, ਆਪਾਂ ਆਉਂਦੇ ਹਾਂ। ਆਪਾਂ ਵੀ ਮਗਰ ਮਗਰ ਭਾਜੀ ਹੁਣਾਂ ਦੇ ਨਾਲ ਚੱਲੇ ਪਏ। ਲਓ ਜੀ, ਸਾਨੂੰ ਰੇਲਵੇ ਫਾਟਕ ਤੋਂ ਵਾਪਸ ਮੁੜਨਾ ਪਿਆ। ਛੱਲੀਆਂ ਦੀਆਂ, ਨਿੰਬੂ ਛੱਲੀਆਂ। ਚਲੋ ਜੀ, ਹੁਣ ਆਪਾਂ ਜਾ ਕੇ ਖਾਂਦੇ ਹਾਂ ਗੋਲ ਗੱਪੇ ਤੇ ਮਿਲਦੇ ਹਾਂ ਫਿਰ ਤੁਹਾਨੂੰ। ਗੋਲ ਗੱਪੇ ਖਾ ਕੇ, ਪਾਣੀ ਪੂਰੀ ਖਾ ਕੇ ਤੁਹਾਨੂੰ ਮਿਲਦੇ ਹਾਂ। ਲਓ ਜੀ, ਆਹ ਦੁਕਾਨਾਂ ਦੇਖੋ, ਕੋਈ ਕੋਈ ਦੁਕਾਨ ਹੈ ਹਾਲੇ ਵੀ। ਚਲੋ, ਸਾਹਮਣੇ ਬੂਟਾ ਭਗਤ ਜੀ ਦਾ mela ਮੰਦਿਰ ਹੈ ਜਿੱਥੇ mela ਲੱਗਦਾ ਹੈ। ਭਾਜੀ ਅੱਗੇ ਅੱਗੇ ਸਾਡੇ, ਅਸੀਂ ਭਾਜੀ ਦੇ ਪਿੱਛੇ ਪਿੱਛੇ। ਲਓ ਜੀ, ਭਾਜੀ ਨੇ ਆਪਣੀ ਲਾਉਣ ਲੱਗ ਪਏ ਰੇਹੜੀ। ਲਓ ਜੀ, ਮੈਂ ਭਾਜੀ ਨੂੰ ਪੁੱਛਿਆ, ਮੈਂ ਕਿਹਾ ਹੋਰ ਕਿੰਨੇ ਦਿਨ ਇੱਥੇ ਦੁਕਾਨ ਲੱਗੇਗੀ ਤੁਹਾਡੀ ਰੇਹੜੀ? ਤੇ ਕਹਿੰਦੇ 2 ਦਿਨ ਹੋਰ ਹੈ ਬਸ। 2 ਦਿਨ ਤੋਂ ਬਾਅਦ ਫਿਰ ਉੱਥੇ ਆਪਣੀ ਜਿਹੜੀ ਮੇਨ ਜਗ੍ਹਾ ਉੱਥੇ। ਲਓ ਜੀ, ਆਪਾਂ ਆ ਗਏ ਹਾਂ ਘਰ ਤੇ ਤੁਹਾਨੂੰ ਵਿਖਾਉਂਦੇ ਹਾਂ ਜੋ ਸਮਾਨ ਲਿਆਂਦਾ। ਆਹ ਇੱਕ ਫਰਾਈ ਮੀਲ ਲਿਆਂਦਾ। ਤੇ ਪਕੌੜੇ ਕੱਢਣ ਵਾਸਤੇ ਚਾਹ ਪੋਣੀ, ਸਾਡੇ ਚਾਹ ਪੋਣੀ ਕਹਿੰਦੇ ਆ, ਬਾਕੀ ਤੁਹਾਡੇ ਪਤਾ ਨਹੀਂ ਕੀ ਕਹਿੰਦੇ ਆ। ਤੇ ਹੋਰ ਵੀ ਚੀਜ਼ਾਂ ਲਿਆਂਦੀਆਂ ਆਪਾਂ। ਆਹ ਲਿਆਂਦੇ ਨੇ ਆਪਾਂ ਕੱਪ, 100 ਰੁਪਏ ਦੇ ਛੇ ਕੱਪ ਮਿਲੇ ਆ ਤੇ ਮੇਰਾ ਛੇਆਂ ਕੱਪਾਂ 100 ਰੁਪਏ ਨਾਲ ਯਾਨੀ ਇੱਕ ਸਾਲ ਨਿਕਲ ਜਾਂਦਾ ਮੇਰਾ। ਫਿਰ ਬੇਲੂਆ ਲਿਆਂਦਾ ਤੇ ਘੋਟਣਾ ਲਿਆਂਦਾ ਇੱਕ, ਦੇਖੋ ਜੀ, ਤੇ ਚਾਹ ਪੌਣੀ ਲਿਆਂਦੀ। ਤੇ ਲਿਆਂਦੀਆਂ ਆਪਾਂ ਤਿੰਨ ਟਰੇਆਂ 100 ਰੁਪਏ ਦੀਆਂ। 100 ਰੁਪਏ ਤਿੰਨ ਟਰੇਆਂ ਨਿਕਲਦੀਆਂ, ਮਿਲਦੀਆਂ ਸੀਗੀਆਂ ਤੇ ਇਹ 100 ਰੁਪਏ ਨਾਲ ਮੇਰਾ ਇੱਕ ਸਾਲ ਨਿਕਲ ਜਾਂਦਾ। ਦੇਖੋ ਜੀ, ਆਹ ਕੁਝ ਲਿਆਂਦਾ ਮੈਂ। ਤੇ ਦੱਸਿਓ ਤੁਹਾਨੂੰ vlog ਕਿਵੇਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ, video ਨੂੰ ਸ਼ੇਅਰ ਜ਼ਰੂਰ ਕਰਿਆ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਪਲੀਜ਼। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ vlog 'ਚ। ਸੌਰੀ, ਆਪਾਂ ਗੋਲਗੱਪੇ ਖਾ ਕੇ ਆਏ ਸੀਗੇ ਤੇ ਇਹਨਾਂ ਆਪਣੇ ਹਸਬੈਂਡ ਵਾਸਤੇ ਮੈਂ ਗੋਲਗੱਪੇ ਵੀ ਲੈ ਕੇ ਆਈ ਸੀ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ vlog 'ਚ। Bye bye, thank you.